ਕੰਮੋ ਦਾ ਬੁੱਤ ਤਾਂ ਆਪਣੇ ਘਰ ਪੁੱਜ ਗਿਆ ਸੀ, ਪਰ ਉਹਦੀ ਰੂਹ ਲੰਬੜਦਾਰ ਦੇ ਪੁੱਤ ਰਾਜੇ ਵਿੱਚ ਹੀ ਰਹਿ ਗਈ ਸੀ। ਰਹਿ ਰਹਿ ਕੇ ਉਸਨੂੰ ਰਾਜੇ ਦੇ ਹੀ ਖਿਆਲ ਆ ਰਹੇ ਸਨ। ਉਹਦਾ ਵੱਸ ਚੱਲਦਾ ਤਾਂ ਉਹ ਉੱਡ ਕੇ ਵੀ ਰਾਜੇ ਕੋਲ ਪੁੱਜ ਜਾਂਦੀ। ਰਾਤ ਦਾ ਰੋਟੀ ਟੁੱਕ ਕਰਕੇ ਸਾਰੇ ਦਿਨ ਦੀ ਥੱਕੀ ਟੁੱਟੀ ਕੰਮੋ ਬਾਣ ਦੇ ਢਿੱਲੇ ਜਿਹੇ ਮੰਜੇ 'ਤੇ ਲੇਟ ਕੇ ਤਾਰਿਆਂ ਲੱਦੇ ਅੰਬਰ ਵੱਲ ਝਾਕਣ ਲੱਗ ਗਈ। ਉਹਦੀ ਨੀਂਦ ਖੰਭ ਲਾ ਕੇ ਉਹਦੇ ਨੈਣਾਂ ਤੋਂ ਕੋਹਾਂ ਦੂਰ ਉੱਡ ਗਈ ਸੀ। ਅੰਬਰ ਵਿੱਚ ਲੱਖਾਂ ਕਰੋੜਾਂ ਤਾਰਿਆਂ ਵਿੱਚ ਇਕੱਲੇ ਚੰਦ ਵੱਲ ਉਹ ਟਿਕ-ਟਿਕੀ ਲਾ ਕੇ ਦੇਖ ਰਹੀ ਸੀ। ਉਸ ਨੂੰ ਉਹ ਚੰਦ ਰਾਜੇ ਵਰਗਾ ਹੀ ਲੱਗ ਰਿਹਾ ਸੀ, ਲੱਖਾਂ ਤਾਰਿਆਂ ਵਿੱਚ ਨਿਵੇਕਲਾ ਜਿਹਾ, ਜਮਾਂ ਰਾਜੇ ਵਰਗਾ। ਉਸਨੇ ਪੂਰੀ ਰਾਤ ਅੱਖਾਂ ਵਿੱਚ ਹੀ ਕੱਢੀ। ਅਗਲੀ ਸਵੇਰ ਉਹ ਸਾਝਰੇ ਹੀ ਉੱਠ ਗਈ ਅਤੇ ਆਪਣੇ ਘਰ ਦੇ ਕੰਮ ਕਾਰ ਕਰਨ ਲੱਗ ਗਈ। ਮਾਂ ਨੇ ਅੱਖਾਂ ਮਲਦੀ ਉੱਠ ਕੇ ਕਿਹਾ, ਕੁੜੇ ਕੰਮੋ ਪੁੱਤ, ਤੂੰ ਐਨੇ ਸਾਝਰੇ ਕਿਉਂ ਉੱਠ ਗਈ? ਕੰਮੋ ਮਾਂ ਦੀ ਆਵਾਜ਼ ਸੁਣ ਕੇ ਹੜਬੜਾ ਗਈ। ਉਸ ਨੂੰ ਲੱਗਾ ਜਿਵੇਂ ਮਾਂ ਨੇ ਉਹਦੀ ਚੋਰੀ ਫੜ ਲਈ ਹੋਵੇ, ਪਰ ਉਹ ਸੰਭਲਦੀ ਹੋਈ ਬੋਲੀ, ਬੀਬੀ, ਤੈਨੂੰ ਚੇਤਾ ਕੱਲ੍ਹ ਲੰਬੜਦਾਰਾਂ ਦੇ ਘਰੇ ਦੋਵੇਂ ਤੀਵੀਂ ਮਾਲਕ ਕਿੱਦਾਂ ਰਾਸ਼ਨ ਪਾਣੀ ਲੈ ਕੇ ਆਪਣੇ ਤੇ ਚੜ੍ਹ ਗਏ ਸੀ? ਮੈਂ ਤਾਂ ਕੱਲ੍ਹ ਹੀ ਸੋਚ ਲਿਆ ਸੀ ਕਿ ਟਾਈਮ ਨਾਲ ਕੰਮ ਤੇ ਪਹੁੰਚ ਜਾਣਾ। ਆਹੋ ਪੁੱਤ, ਚੱਲ ਜਾ, ਚਾਹ ਦਾ ਘੁੱਟ ਬਣਾ ਦੇ, ਫਿਰ ਉੱਠਦੀ ਆਂ ਮੈਂ। ਇੱਕ ਤਾਂ ਆਹ ਰੁੜ੍ਹ ਜਾਣੇ ਲੱਕ ਨੇ ਖਾ ਲਿਆ, ਪਤਾ ਨਹੀਂ ਕਿਉਂ ਐਨਾ ਦੁਖਣ ਲੱਗ ਗਿਆ। ਪ੍ਰੀਤੋ ਨੇ ਪਾਸਾ ਵੱਟ ਕੇ ਕਸੀ ਜਿਹੀ ਚਾਦਰ ਦਾ ਲੜ ਖਿੱਚ ਕੇ ਮੂੰਹ ਤੇ ਕਰਦੀ ਹੋਈ ਨੇ ਕਿਹਾ। ਕੰਮੋ ਨੇ ਸੌਖਾ ਜਿਹਾ ਸਾਹ ਲਿਆ ਤੇ ਰੱਬ ਦਾ ਸ਼ੁਕਰਾਨਾ ਕਰਦੀ ਹੋਈ ਨੇ ਚੁੱਲ੍ਹੇ ਵਿੱਚ ਡੀਂਗਰੀਆਂ ਪਾ ਕੇ ਅੱਗ ਬਾਲੀ ਅਤੇ ਸਾਰਿਆਂ ਲਈ ਚਾਹ ਧਰ ਦਿੱਤੀ ਅਤੇ ਚਾਟੀ ਵਿੱਚ ਮਧਾਣੀ ਪਾ ਕੇ ਦੁੱਧ ਰਿੜਕਣ ਲੱਗ ਗਈ। ਚਾਹ ਬਣਦੀ ਤੱਕ ਮੱਖਣ ਵੀ ਆ ਗਿਆ ਸੀ। ਮੱਖਣ ਕੱਢ ਕੇ ਚਾਹ ਗਲਾਸਾਂ ਵਿੱਚ ਪਾ ਕੇ ਸਭ ਨੂੰ ਵਰਤਾ ਦਿੱਤੀ ਅਤੇ ਆਪ ਮਾਂ ਕੋਲ ਬੈਠ ਕੇ ਚਾਹ ਪੀਤੀ। ਕੰਮੋ ਕੰਮ ਨੂੰ ਬਹੁਤ ਸਹੋਲੀ ਸੀ, ਜਿਸ ਨੂੰ ਵੀ ਕੰਮ ਨੂੰ ਹੱਥ ਪਾਉਂਦੀ ਝੱਟ ਪੂਰਾ ਕਰ ਲੈਂਦੀ ਸੀ। ਆਪਣੇ ਘਰ ਦਾ ਕੰਮ ਮੁਕਾ ਕੇ ਸੂਰਜ ਦੀ ਟਿੱਕੀ ਨਿਕਲਣ ਤੋਂ ਵੀ ਪਹਿਲਾਂ ਮਾਂ ਧੀ ਨੇ ਲੰਬੜਦਾਰਾਂ ਦਾ ਬੂਹਾ ਜਾ ਖੜਕਾਇਆ। ਲੰਬੜਦਾਰਨੀ ਨੇ ਬੂਹਾ ਖੋਲ੍ਹਿਆ ਅਤੇ ਹੈਰਾਨ ਹੋ ਕੇ ਬੋਲੀ, ਹੈਂ ਕੁੜੇ ਪ੍ਰੀਤੋ, ਅੱਜ ਤਾਂ ਮਾਂ ਧੀ ਤੜਕੇ ਹੀ ਆ ਢੁਕੀਆਂ, ਲੱਗਦਾ ਕੱਲ੍ਹ ਦੀਆਂ ਗੱਲਾਂ ਦਾ ਬਾਹਲਾ ਹੀ ਅਸਰ ਹੋ ਗਿਆ। ਪ੍ਰੀਤੋ ਨੇ ਬਿਨਾਂ ਕੁਝ ਕਹੇ ਹੱਸ ਕੇ ਹੀ ਸਾਰ ਦਿੱਤਾ ਅਤੇ ਦੋਵੇਂ ਮਾਂ ਧੀ ਲੰਬੜਦਾਰਨੀ ਦੇ ਪਿੱਛੇ ਪਿੱਛੇ ਵਿਹੜੇ ਵਿੱਚ ਚਲੀਆਂ ਗਈਆਂ। ਲੰਬੜਦਾਰਨੀ ਨੇ ਕਿਹਾ, ਤੁਸੀਂ ਪਹਿਲਾਂ ਚਾਹ ਦਾ ਘੁੱਟ ਘੁੱਟ ਬਣਾ ਕੇ ਪੀ ਲਵੋ, ਨਾਲੇ ਸਾਡੇ ਜੋਗਾ ਵੀ ਬਣਾ ਦੇਵੋ। ਪ੍ਰੀਤੋ ਨੇ ਕਿਹਾ, ਬੀਬੀ ਜੀ, ਅਸੀਂ ਤਾਂ ਚਾਹ ਪੀ ਕੇ ਆਈਆਂ, ਤੁਹਾਡੇ ਜੋਗੀ ਕੰਮੋ ਬਣਾ ਦਿੰਦੀ ਐ ਤੇ ਮੈਂ ਜਦ ਨੂੰ ਗੋਹਾ ਕੂੜਾ ਕਰ ਲੈਂਦੀ ਆਂ, ਫਿਰ ਕਿਸੇ ਹੋਰ ਕੰਮ ਨੂੰ ਹੱਥ ਪਾਵਾਂਗੇ। ਚੱਲ ਜਿੱਦਾਂ ਤੇਰੀ ਮਰਜ਼ੀ ਕਰ ਲੈ। ਆਖ ਕੇ ਲੰਬੜਦਾਰਨੀ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਕੰਮੋ ਨੇ ਚਾਹ ਬਣਾ ਕੇ ਗਲਾਸਾਂ ਵਿੱਚ ਪਾਈ ਅਤੇ ਟਰੇ ਵਿੱਚ ਰੱਖ ਕੇ ਕਮਰੇ ਵਿੱਚ ਚਲੀ ਗਈ। ਲੰਬੜਦਾਰਨੀ ਆਪਣੇ ਪੁੱਤ ਦੇ ਕੋਲ ਬੈਠੀ ਸੀ ਅਤੇ ਲੰਬੜਦਾਰ ਵੀ ਉਹਨਾਂ ਦੇ ਨੇੜੇ ਹੀ ਕੁਰਸੀ ਤੇ ਬੈਠਾ ਸੀ।
ਸ਼ਾਇਦ ਉਹ ਕੋਈ ਹਿਸਾਬ ਕਿਤਾਬ ਕਰ ਰਹੇ ਸਨ। ਕੰਮੋ ਨੂੰ ਅੰਦਰ ਆਉਂਦਿਆਂ ਦੇਖ ਲੰਬੜਦਾਰ ਦੀਆਂ ਅੱਖਾਂ ਵਿੱਚ ਸ਼ੈਤਾਨੀ ਚਮਕ ਆ ਗਈ ਸੀ। ਕੰਮੋ ਉਸ ਵੱਲੋਂ ਬਿਲਕੁਲ ਬੇਖਬਰ ਸੀ। ਉਹ ਤਾਂ ਰਾਜੇ ਦੇ ਦੀਦਾਰ ਕਰ ਮੰਤਰ ਮੁਗਧ ਹੋ ਚੁੱਕੀ ਸੀ। ਕੰਮੋ ਨੇ ਲੰਬੜਦਾਰ ਅੱਗੇ ਥਾਲ ਕੀਤਾ ਤਾਂ ਉਸਨੇ ਚਾਹ ਦਾ ਗਲਾਸ ਚੁੱਕ ਲਿਆ। ਜਿਵੇਂ ਹੀ ਉਹ ਰਾਜੇ ਲੰਬੜਦਾਰਨੀ ਨੂੰ ਚਾਹ ਦੇ ਕੇ ਵਾਪਸ ਮੁੜਨ ਲੱਗੀ ਤਾਂ ਲੰਬੜਦਾਰ ਨੇ ਅੱਖ ਬਚਾ ਕੇ ਆਪਣਾ ਪੈਰ ਕੰਮੋ ਦੇ ਅੱਗੇ ਕਰ ਦਿੱਤਾ, ਜਿਸ ਨਾਲ ਉਹਦਾ ਪੈਰ ਔਖੜ ਗਿਆ ਅਤੇ ਡਿੱਗਦੀ ਡਿੱਗਦੀ ਮਸਾਂ ਬਚੀ। ਆਪ ਸੱਚਾ ਹੋਣ ਲਈ ਉਹ ਝੱਟ ਰੁੱਖੇ ਜਿਹੇ ਲਹਿਜੇ ਵਿੱਚ ਬੋਲਿਆ, ਦੇਖ ਕੁੜੀਏ, ਦੇਖ ਕੇ ਨਹੀਂ ਤੁਰ ਹੁੰਦਾ ਤੇਰੇ ਤੋਂ, ਤੇਰਾ ਧਿਆਨ ਕਿੱਧਰ ਹੈ? ਕੰਮੋ ਦਾ ਦਿਲ ਕੀਤਾ ਕਿ ਹੱਥ ਵਿੱਚ ਫੜਿਆ ਥਾਲ ਉਹਦੇ ਸਿਰ ਵਿੱਚ ਮਾਰੇ, ਪਰ ਫਿਰ ਨਾਲ ਦੀ ਨਾਲ ਮਾਂ ਦੇ ਕਹੇ ਬੋਲ ਉਸ ਨੂੰ ਯਾਦ ਆ ਗਏ। ਉਹ ਸਬਰ ਦਾ ਘੁੱਟ ਭਰ ਕੇ ਚੁੱਪਚਾਪ ਕਮਰੇ ਤੋਂ ਬਾਹਰ ਚਲੀ ਗਈ। ਰਾਜਾ ਆਪਣੇ ਬਾਪ ਦੀਆਂ ਮਨਚਲੀਆਂ ਆਦਤਾਂ ਤੋਂ ਭਲੀ ਭਾਂਤ ਜਾਣੂ ਸੀ ਅਤੇ ਉਸਨੇ ਆਪਣੇ ਬਾਪ ਦੀ ਸਾਰੀ ਹਰਕਤ ਦੇਖ ਲਈ ਸੀ। ਉਹ ਆਪਣੇ ਬਾਪ ਨੂੰ ਤਾਂ ਕੁਝ ਨਾ ਕਹਿ ਸਕਿਆ, ਪਰ ਉਸ ਨੂੰ ਕੰਮੋ ਤੇ ਬਹੁਤ ਤਰਸ ਆਇਆ। ਉਹਦਾ ਦਿਲ ਕੀਤਾ ਕਿ ਉਹ ਕੰਮੋ ਤੋਂ ਆਪਣੇ ਪਿਓ ਦੀ ਕਰਤੂਤ ਲਈ ਮਾਫ਼ੀ ਮੰਗੇ, ਪਰ ਸਭ ਦੇ ਸਾਹਮਣੇ ਉਹ ਉਸ ਨਾਲ ਗੱਲ ਕਰਨ ਤੋਂ ਵੀ ਝਿਜਕਦਾ ਸੀ। ਅਜੇ ਤੱਕ ਰਾਜੇ ਨੇ ਕੰਮੋ ਵੱਲ ਅੱਖ ਚੁੱਕ ਕੇ ਨਹੀਂ ਤੱਕਿਆ ਸੀ। ਕੰਮੋ ਸੀ ਕਿ ਉਹਦਾ ਵੱਸ ਚੱਲਦਾ ਤਾਂ ਉਹ ਸਭ ਕੰਮ ਕਾਰ ਛੱਡ ਕੇ ਰਾਜੇ ਦੇ ਸਰ੍ਹਾਣੇ ਬਹਿ ਜਾਂਦੀ। ਇੱਕ ਦਿਨ ਸ਼ਾਮ ਨੂੰ ਕੰਮੋ ਰਾਜੇ ਦੇ ਖਿਆਲਾਂ ਵਿੱਚ ਗੁੰਮ ਉਹਦੇ ਘਰ ਦੀਆਂ ਖਿੜਕੀਆਂ ਦਰਵਾਜ਼ਿਆਂ ਦੀ ਸਾਫ਼ ਸਫਾਈ ਕਰ ਰਹੀ ਸੀ। ਲੰਬੜਦਾਰਨੀ, ਰਾਜਾ ਅਤੇ ਪੰਮੀ ਸ਼ਹਿਰ ਕੱਪੜੇ ਲੱਤੇ ਲੈਣ ਗਏ ਹੋਏ ਸਨ। ਪ੍ਰੀਤੋ ਲੰਬੜਦਾਰ ਦੀ ਹਵੇਲੀ ਵਿੱਚ ਗੋਹਾ ਕੂੜਾ ਕਰਨ ਗਈ ਹੋਈ ਸੀ। ਲੰਬੜਦਾਰ ਨੇ ਦੇਖਿਆ ਕਿ ਹੁਣ ਕੰਮੋ ਇਕੱਲੀ ਹੈ। ਉਸਨੇ ਅੰਦਰ ਜਾ ਕੇ ਮੁੱਛਾਂ ਨੂੰ ਤਾਂਹ ਕਰ ਦਿੰਦੇ ਹੋਏ ਖੰਗੂਰਾ ਮਾਰਿਆ। ਕੰਮੋ ਉਹਦੀ ਆਵਾਜ਼ ਸੁਣ ਕੇ ਸਿਰ ਤੋਂ ਪੈਰਾਂ ਤੱਕ ਕੰਬ ਗਈ। ਉਹਨੇ ਡਰਦੀ ਨੇ ਚੁੰਨੀ ਠੀਕ ਕਰਦੀ ਹੋਈ ਨੇ ਪੁੱਛਿਆ, ਜੀ ਜੀ ਪਾਪਾ ਜੀ, ਕੋਈ ਕੰਮ ਸੀ?" ਲੰਬੜਦਾਰ ਤੋਂ ਬਿਲਕੁਲ ਵੀ ਆਸ ਨਹੀਂ ਸੀ ਕਿ ਕੰਮੋ ਉਸਨੂੰ ਪਾਪਾ ਜੀ ਕਹਿ ਕੇ ਸੰਬੋਧਨ ਕਰੇਗੀ। ਇਹ ਸ਼ਬਦ ਸੁਣ ਕੇ ਉਸਨੂੰ ਲੱਗਾ ਜਿਵੇਂ ਉਹਦੇ ਕੰਨਾਂ ਵਿੱਚ ਕਿਸੇ ਨੇ ਸਿੱਕਾ ਗਰਮ ਕਰਕੇ ਪਾ ਦਿੱਤਾ ਹੋਵੇ। ਉਹ ਝੱਟ ਬੋਲਿਆ, "ਪਾਪਾ? ਕੁੜੀਏ, ਮੈਂ ਤੇਰਾ ਪਾਪਾ ਕਦ ਤੋਂ ਹੋ ਗਿਆ? ਤੂੰ ਮੈਨੂੰ ਪਾਪਾ ਨਾ ਕਿਹਾ ਕਰ, ਤੂੰ ਮੈਨੂੰ ਲੰਬੜਦਾਰ ਜੀ ਕਿਹਾ ਕਰ, ਮੈਨੂੰ ਚੰਗਾ ਲੱਗੇਗਾ।" ਕਹਿ ਕੇ ਉਹ ਖਿੜ-ਖਿੜ ਕੇ ਹੱਸ ਪਿਆ। ਕੰਮੋ ਨੂੰ ਉਹਦਾ ਹੱਸਣਾ ਬਹੁਤ ਹੀ ਖੌਫਨਾਕ ਲੱਗਾ। "ਵੈਸੇ ਤੇਰਾ ਨਾਂ ਕੀ ਹੈ ਕੁੜੀਏ?" ਉਸਨੇ ਹੱਸਦੇ ਨੇ ਪੁੱਛਿਆ। ਜੀ ਜੀ ਕਰਮਜੀਤ।" ਇਹ ਸ਼ਬਦ ਉਹਦੇ ਹਲਕ ਵਿੱਚੋਂ ਮਸਾਂ ਹੀ ਨਿਕਲੇ ਸਨ। "ਹਾ ਹਾ, ਤੇਰੀ ਮਾਂ ਤਾਂ ਤੈਨੂੰ ਕੰਮੋ ਕੰਮੋ ਕਰਦੀ ਫਿਰਦੀ ਸੀ।" ਉਸਨੇ ਕੰਮੋ ਦੇ ਥੋੜ੍ਹਾ ਨੇੜੇ ਹੁੰਦੇ ਕਿਹਾ।
ਕੰਮੋ ਡਰ ਕੇ ਥੋੜ੍ਹਾ ਪਿੱਛੇ ਨੂੰ ਹੁੰਦੀ ਹੋਈ ਬੋਲੀ, "ਉਹ ਮੇਰਾ ਘਰ ਦਾ ਨਾਂ, ਤੂੰ ਡਰਦੀ ਕਿਉਂ ਮੇਰੇ ਤੋਂ ਕੰਮੋ? ਮੈਂ ਕਿਹੜਾ ਤੈਨੂੰ ਖਾਣ ਲੱਗਾਂ?" ਆਖ ਕੇ ਉਸਨੇ ਕੰਮੋ ਨੂੰ ਬਾਂਹ ਤੋਂ ਘੁੱਟ ਕੇ ਫੜ ਲਿਆ। ਕੰਮੋ ਦੇ ਸਾਹ ਸੁੱਕ ਗਏ। ਲੰਬੜਦਾਰ ਦੇ ਹੱਥ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਕੰਮੋ ਚਾਹ ਕੇ ਵੀ ਹਿੱਲ ਨਾ ਸਕੀ। ਇਸ ਤੋਂ ਪਹਿਲਾਂ ਕਿ ਉਹ ਲੰਬੜਦਾਰ ਕੋਈ ਭੈੜੀ ਕਰਤੂਤ ਕਰਦਾ, ਬਾਹਰ ਗੇਟ ਤੇ ਗੱਡੀ ਦਾ ਹਾਰਨ ਵੱਜ ਗਿਆ। ਲੰਬੜਦਾਰ ਨੇ ਝਟਕੇ ਨਾਲ ਉਹਦਾ ਹੱਥ ਛੱਡ ਦਿੱਤਾ ਅਤੇ ਹੱਸਦਾ ਹੋਇਆ ਕਮਰੇ ਤੋਂ ਬਾਹਰ ਨਿਕਲ ਕੇ ਗੇਟ ਵੱਲ ਵਧ ਗਿਆ। ਲੰਬੜਦਾਰਨੀ ਆਪਣੇ ਜਵਾਕਾਂ ਨਾਲ ਘਰ ਵਾਪਸ ਆ ਗਈ। ਕੰਮੋ ਹੱਥ ਵਿੱਚੋਂ ਸਫਾਈ ਵਾਲਾ ਕੱਪੜਾ ਸੁੱਟ ਕੇ ਕਾਹਲੀ ਨਾਲ ਬਾਹਰ ਆ ਗਈ ਅਤੇ ਗੱਡੀ ਵੱਲ ਵਧੀ। ਲੰਬੜਦਾਰ ਟੇਢੀ ਅਤੇ ਕੌੜੀ ਅੱਖ ਨਾਲ ਕੰਮੋ ਵੱਲ ਵੇਖਣ ਲੱਗਾ। ਕੰਮੋ ਨੂੰ ਲੱਗਾ ਜਿਵੇਂ ਉਹ ਉਸ ਨੂੰ ਧਮਕਾ ਰਿਹਾ ਹੋਵੇ। ਉਹਦੀਆਂ ਅੱਖਾਂ ਵਿੱਚੋਂ ਖੌਫ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਲੰਬੜਦਾਰਨੀ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਅਤੇ ਬਿਨਾਂ ਕੰਮੋ ਵੱਲ ਦੇਖੇ ਕੁਝ ਲਿਫਾਫੇ ਚੁੱਕ ਕੇ ਅੰਦਰ ਨੂੰ ਤੁਰ ਪਈ ਅਤੇ ਉਸ ਨੂੰ ਬੋਲੀ ਕਿ ਧਿਆਨ ਨਾਲ ਸਾਰਾ ਸਮਾਨ ਅੰਦਰ ਲੈ ਕੇ ਆ ਕੰਮੋ। ਕੰਮੋ ਨੇ ਗੱਡੀ ਦੀ ਅਗਲੀ ਬਾਰੀ ਖੋਲ੍ਹ ਕੇ ਅਤੇ ਲਿਫਾਫਿਆਂ ਨੂੰ ਹੱਥ ਪਾਇਆ ਤਾਂ ਰਾਜੇ ਦਾ ਧਿਆਨ ਕੰਮੋ ਦੀ ਗੋਰੀ ਚਿੱਟੀ ਬਾਂਹ ਤੇ ਪਿਆ, ਜਿਸ ਤੇ ਉਂਗਲਾਂ ਦੇ ਨਿਸ਼ਾਨ ਸਨ। ਉਸਨੇ ਲਿਫਾਫਿਆਂ ਤੇ ਹੱਥ ਰੱਖ ਕੇ ਕੰਮੋ ਨੂੰ ਰੋਕ ਲਿਆ ਤੇ ਪੁੱਛਿਆ, "ਇਹ ਤੇਰੀ ਬਾਂਹ ਤੇ ਕੀ ਹੋਇਆ?" ਕੰਮੋ ਕੰਬਦੀ ਜ਼ਬਾਨ ਨਾਲ ਬੋਲੀ, ਕੁ ਕੁ ਕੁਝ ਨਹੀਂ, ਕੁਝ ਨਹੀਂ, ਮੈਂ ਸਫਾਈ ਕਰਦੀ ਸੀ, ਕਿਤੇ ਘੁੱਟ ਹੋ ਗਈ ਹੋਣੀ ਹੈ।" ਤੇ ਨਾਲ ਹੀ ਦੂਰ ਖੜ੍ਹੇ ਲੰਬੜਦਾਰ ਵੱਲ ਵੀ ਵੇਖਿਆ। ਰਾਜੇ ਨੂੰ ਸਾਰਾ ਮਾਜਰਾ ਸਮਝ ਆ ਗਿਆ ਸੀ। ਉਹ ਬੁੜਬੁੜਾਉਂਦਾ ਹੋਇਆ ਗੱਡੀ ਵਿੱਚੋਂ ਬਾਹਰ ਨਿਕਲਿਆ ਅਤੇ ਕੰਮੋ ਦੇ ਹੱਥਾਂ ਵਿੱਚੋਂ ਕੱਪੜਿਆਂ ਦੇ ਲਿਫਾਫੇ ਫੜ ਕੇ ਲੰਬੜਦਾਰ ਵੱਲ ਵੇਖਦਾ ਹੋਇਆ ਬੋਲਿਆ, "ਰਹਿਣ ਦੇ ਤੂੰ, ਤੇਰੀ ਬਾਂਹ ਕੁਛ ਜ਼ਿਆਦਾ ਹੀ ਘੁੱਟੀ ਗਈ, ਮੈਨੂੰ ਲੱਗਦਾ ਦੁਖਦੀ ਹੋਣੀ ਆ, ਮੈਂ ਆਪੇ ਹੀ ਲੈ ਜਾਣਾ ਕੱਪੜੇ ਅੰਦਰ। ਤੂੰ ਬਸ ਆਹ ਦੋ ਲਿਫਾਫੇ ਜੁੱਤੀਆਂ ਵਾਲੇ ਚੁੱਕ ਲਿਆ, ਨਾਲੇ ਧਿਆਨ ਨਾਲ ਕੰਮ ਕਰ, ਜਿੰਨੇ ਦਿਨ ਵੀ ਵਿਆਹ ਦਾ ਕੰਮ ਹੈਗਾ ਘਰੇ।" ਕੰਮੋ ਸੋਚ ਰਹੀ ਸੀ ਕਿ ਦੋਵਾਂ ਪਿਓ ਪੁੱਤ ਦੀਆਂ ਆਦਤਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਮੈਨੂੰ ਕੱਚੀ ਨੂੰ ਚੱਬ ਜਾਣ ਨੂੰ ਫਿਰਦਾ ਤੇ ਦੂਜਾ ਮੇਰੀ ਫਿਕਰ ਕਰਦਾ ਸਾਹ ਨਹੀਂ ਲੈ ਰਿਹਾ। ਕੰਮੋ ਨੇ ਲਿਫਾਫੇ ਚੁੱਕ ਕੇ ਅੰਦਰ ਰੱਖੇ ਅਤੇ ਦੁਬਾਰਾ ਸਫਾਈ ਕਰਨ ਜਾਣ ਲੱਗੀ। ਰਾਜਾ ਇੱਕ ਪੇਨ ਕਿਲਰ ਲਿਆਇਆ ਅਤੇ ਉਸਨੇ ਕੰਮੋ ਦਾ ਲਾਲ ਸੂਹਾ ਹੋਇਆ ਹੱਥ ਫੜਿਆ ਤੇ ਕਿਹਾ, "ਆ ਲੈ ਫੜ ਜੈਲ ਤੇ ਆਪਣੀ ਬਾਂਹ ਤੇ ਲਾ ਲੈ। ਮੈਨੂੰ ਪਤਾ ਤੇਰੀ ਬਾਂਹ ਵਿੱਚ ਬਹੁਤ ਦਰਦ ਹੋ ਰਹੀ ਹੈ, ਤੂੰ ਥੋੜ੍ਹਾ ਬਚ ਕੇ ਰਿਹਾ ਕਰ, ਭੀੜੀ ਥਾਂ ਤੋਂ ਦੂਰ ਰਿਹਾ ਕਰ।" ਇਹ ਸ਼ਬਦ ਸੁਣ ਕੇ ਕੰਮੋ ਦਾ ਦਿਲ ਹੋਰ ਵੀ ਕਾਇਲ ਹੋ ਗਿਆ। ਉਸਨੇ ਦਸਵਾਂ ਜਿਹੀ ਜੀਭੇ ਕਿਹਾ, "ਕੋਈ ਨਾ, ਹਟ ਜੂ ਆਪੇ, ਸਾਨੂੰ ਗਰੀਬਾਂ ਨੂੰ ਇਹ ਸਭ ਸਹਿਣ ਦੀ ਆਦਤ ਪੈ ਜਾਂਦੀ ਹੈ।" ਰਾਜੇ ਨੇ ਉਹਦਾ ਹੱਥ ਫੜਿਆ ਅਤੇ ਜੈਲ ਉਹਦੇ ਹੱਥ ਤੇ ਮਲਦੇ ਹੋਏ ਕਿਹਾ, "ਜ਼ੁਲਮ ਕਰਨਾ ਤੇ ਸਹਿਣਾ ਦੋਵੇਂ ਗਲਤ ਹੁੰਦੇ ਆ ਕੰਮੋ।
ਕੰਮੋ ਕੁਝ ਵੀ ਬੋਲ ਨਾ ਸਕੀ, ਪਰ ਬੇਵਸੀ ਦੇ ਦੋ ਗਲੇਡੂ ਉਹਦੀਆਂ ਗੋਰੀਆਂ ਗੱਲ੍ਹਾਂ ਤੋਂ ਹੁੰਦੇ ਹੋਏ ਰਾਜੇ ਦੇ ਹੱਥਾਂ 'ਤੇ ਆ ਡਿੱਗੇ। ਕੰਮੋ ਨੂੰ ਹੁਣ ਲੰਬੜਦਾਰ ਤੋਂ ਬਹੁਤ ਡਰ ਲੱਗਣ ਲੱਗਾ ਸੀ। ਉਹ ਉਸ ਨੂੰ ਦੇਖਦੇ ਹੀ ਸੁੰਨੀ ਜਿਹੀ ਹੋ ਜਾਂਦੀ ਸੀ। ਹਰ ਵੇਲੇ ਉਸ ਤੋਂ ਦੂਰੀ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਦੀ। ਦਿਨ ਗਿਣਦਿਆਂ ਨੂੰ ਵਿਆਹ ਦਿਨ ਵੀ ਆਇਆ। ਮਾਈਏ ਹਲਦੀ ਵਾਲੇ ਦਿਨ ਪ੍ਰੀਤੋ ਤੇ ਕੰਮੋ ਉਹੀ ਪੁਰਾਣੇ ਕੱਪੜਿਆਂ ਵਿੱਚ ਹੀ ਕੰਮ ਤੇ ਆ ਗਈਆਂ ਤਾਂ ਲੰਬੜਦਾਰ ਨੂੰ ਚੰਗਾ ਨਾ ਲੱਗਾ। ਉਸਨੇ ਦੋਹਾਂ ਮਾਂ ਧੀ ਨੂੰ ਪੁਰਾਣੇ ਸੂਟਾਂ ਵਿੱਚ ਦੋ ਦੋ ਸੂਟ ਦਿੱਤੇ ਅਤੇ ਕਿਹਾ, ਕੱਲ੍ਹ ਨੂੰ ਉਹ ਸੂਟ ਪਾ ਕੇ ਆਇਓ। ਅਗਲੇ ਦਿਨ ਲੰਬੜਦਾਰਨੀ ਵੱਲੋਂ ਦਿੱਤੇ ਸੂਟ ਮਾਂ ਧੀ ਦੋਵੇਂ ਪਾ ਕੇ ਕੰਮ ਤੇ ਆਈਆਂ। ਹਲਕਾ ਲਸੂੜੀ ਜਿਹਾ ਰੰਗ ਕੰਮੋ ਦੇ ਗੋਰੇ ਚਿੱਟੇ ਰੰਗ ਨੂੰ ਹੋਰ ਚਾਰ ਚੰਨ ਲਾ ਰਿਹਾ ਸੀ। ਸਿਰ ਤੇ ਲਈ ਚੁੰਨੀ ਵਿੱਚ ਚਿਹਰਾ ਇਵੇਂ ਦਮਕ ਰਿਹਾ ਸੀ ਜਿਵੇਂ ਬੱਦਲਾਂ ਵਿੱਚੋਂ ਚੰਨ ਚਮਕ ਰਿਹਾ ਹੋਵੇ। ਬੱਦਲਾਂ ਵਿਚਲੇ ਇਸ ਚੰਨ ਨੂੰ ਦੇਖ ਬਹੁਤ ਅੱਖਾਂ ਮੈਲੀਆਂ ਹੋਈਆਂ। ਇਹ ਚੰਨ ਮੈਲੀਆਂ ਅੱਖਾਂ ਵਿੱਚ ਰੋੜ ਬਣ ਕੇ ਰੜਕਣ ਲੱਗਾ ਸੀ। ਰਾਤ ਨੂੰ ਘਰ ਦੇ ਸਾਹਮਣੇ ਖਾਲੀ ਪਏ ਪਲਾਟ ਵਿੱਚ ਡੀਜੇ ਤੇ ਦਾਰੂ ਪੀ ਕੇ ਭੰਗੜੇ ਦਾ ਦੌਰ ਚੱਲਿਆ। ਕੰਮੋ ਅਤੇ ਪ੍ਰੀਤੋ ਵੀ ਰਿਸ਼ਤੇਦਾਰਾਂ ਦੀ ਖਾਤਰਦਾਰੀ ਕਰ ਰਹੀਆਂ ਸਨ। ਲੰਬੜਦਾਰ ਦੇ ਘਰ ਆਏ ਰਿਸ਼ਤੇਦਾਰਾਂ ਵਿੱਚੋਂ ਤਿੰਨ ਚਾਰ ਮੁੰਡਿਆਂ ਨੇ ਵਿਉਂਤ ਬਣਾ ਕੇ ਇੱਕ ਛੋਟੇ ਬੱਚੇ ਨੂੰ ਭੇਜ ਕੇ ਕੰਮੋ ਨੂੰ ਇਹ ਕਹਿ ਕੇ ਬੁਲਾਵਾ ਭੇਜਿਆ ਕਿ ਉਸ ਨੂੰ ਲੰਬੜਦਾਰਨੀ ਬੁਲਾ ਰਹੀ ਹੈ। ਕਿਸਮਤ ਮਾਰੀ ਕੰਮੋ ਵੀ ਉਸ ਬੱਚੇ ਦੇ ਕਹਿਣ ਤੇ ਘਰ ਨੂੰ ਵਗ ਗਈ। ਜਿਵੇਂ ਹੀ ਉਸਨੇ ਵਿਹੜੇ ਵਿੱਚ ਪੈਰ ਪਾਇਆ ਤਾਂ ਕਿਸੇ ਨੇ ਉਸ ਨੂੰ ਉੱਤੇ ਕੰਬਲ ਪਾ ਕੇ ਉਸ ਨੂੰ ਗੱਡੀ ਵਿੱਚ ਸੁੱਟ ਲਿਆ ਅਤੇ ਮਿੰਟਾਂ ਵਿੱਚ ਗੱਡੀ ਵਿਹੜੇ ਵਿੱਚੋਂ ਬਾਹਰ ਨਿਕਲ ਹਵਾ ਨਾਲ ਗੱਲਾਂ ਕਰਦੀ ਖੇਤਾਂ ਵੱਲ ਨੂੰ ਦੌੜ ਪਈ। ਕੰਮੋ ਬਿਨਾਂ ਪਾਣੀ ਮਛਲੀ ਵਾਂਗ ਛਟਪਟਾ ਰਹੀ ਸੀ, ਪਰ ਅੱਜ ਉਹਦੀ ਸੁਣਨ ਵਾਲਾ ਕੋਈ ਨਹੀਂ ਸੀ। ਇੱਕ ਮੋਟਰ ਤੇ ਜਾ ਕੇ ਕੰਮੋ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ ਗਈ। ਕੰਮੋ ਵਾਸਤੇ ਪਾਉਂਦੀ ਰਹਿ ਗਈ, ਪਰ ਕਿਸੇ ਨੇ ਉਹਦੀ ਇੱਕ ਨਾ ਸੁਣੀ ਅਤੇ ਬਲਾਤਕਾਰ ਕਰਨ ਤੋਂ ਬਾਅਦ ਕੰਮੋ ਨੂੰ ਡਰਾ ਧਮਕਾ ਕੇ ਚੁੱਪ ਰਹਿਣ ਲਈ ਮਜਬੂਰ ਕਰ ਦਿੱਤਾ ਗਿਆ। ਕੰਮੋ ਵਿਚਾਰੀ ਦਰਦ ਨਾਲ ਛਟਪਟਾਉਂਦੀ ਬੇਹੋਸ਼ ਹੋ ਗਈ। ਘੰਟੇ ਕੁ ਬਾਅਦ ਗੱਡੀ ਵਾਪਸ ਵਿਹੜੇ ਵਿੱਚ ਆ ਕੇ ਰੁਕ ਗਈ। ਕੰਮੋ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਵਿਹੜੇ ਵਿੱਚ ਹੀ ਸੁੱਟ ਦਿੱਤਾ ਗਿਆ। ਰਾਤ ਦੇ ਬਾਰਾਂ ਇੱਕ ਵਜੇ ਤੱਕ ਵਿਆਹ ਦੇ ਜਸ਼ਨ ਚੱਲਦੇ ਰਹੇ। ਇਸ ਦੌਰਾਨ ਕੰਮੋ ਬਾਰੇ ਕਿਸੇ ਨੂੰ ਕੋਈ ਖ਼ਬਰ ਨਹੀਂ ਸੀ। ਡੀਜੇ ਬੰਦ ਹੋਇਆ ਤਾਂ ਮੇਲ ਵਾਪਸ ਘਰ ਪਰਤਿਆ ਤਾਂ ਕੰਮੋ ਅਜੇ ਵੀ ਵਿਹੜੇ ਵਿੱਚ ਲੀਰੋ ਲੀਰ ਹੋਏ ਕੱਪੜਿਆਂ ਵਿੱਚ ਖੂਨ ਨਾਲ ਲੱਥ-ਪੱਥ ਪਈ ਬੇਹੋਸ਼ ਹੋਈ ਪਈ ਸੀ। ਕੰਮੋ ਫਟੇ ਹਲਕ ਵਿਹੜੇ ਵਿੱਚ ਖੂਨ ਨਾਲ ਲੱਥ-ਪੱਥ ਹੋ ਕੇ ਮੂਧੇ ਮੂੰਹ ਡਿੱਗੀ ਪਈ ਸੀ। ਜਿਵੇਂ ਹੀ ਗੇਟ ਖੋਲ੍ਹ ਕੇ ਲੰਬੜਦਾਰਨੀ ਬਾਕੀ ਮੇਲ ਨਾਲ ਅੰਦਰ ਦਾਖਲ ਹੋਈ ਤਾਂ ਇੱਕ ਵਾਰੀ ਸਭ ਦੇ ਕਾਲਜੇ ਕੰਬ ਗਏ। ਲੰਬੜਦਾਰਨੀ ਕੰਮੋ ਨੂੰ ਕੱਪੜਿਆਂ ਤੋਂ ਪਛਾਣ ਕੇ ਲਗਭਗ ਚੀਕਦੀ ਹੋਈ ਬੋਲੀ, "ਨੀ ਕੰਮੋ ਤੂੰ, ਕੁੜੇ ਤੈਨੂੰ ਕੀ ਹੋ ਗਿਆ?" ਕੰਮੋ ਅੱਧ ਨੰਗੀ ਹਾਲਤ ਵਿੱਚ ਬੇਸੁੱਧ ਪਈ ਸੀ।
ਰਾਜਾ ਮੇਲ ਨੂੰ ਪਿੱਛੇ ਧੱਕਦਾ ਹੋਇਆ ਅੱਗੇ ਵਧਿਆ ਅਤੇ ਕੰਮੋ ਦੀ ਹਾਲਤ ਦੇਖ ਕੇ ਉਸਦੇ ਹੋਸ਼ ਉੱਡ ਗਏ। ਉਸਨੇ ਆਪਣੇ ਸਿਰ ਦੀ ਪੱਗ ਉਤਾਰ ਕੇ ਕੰਮੋ ਦੇ ਸਰੀਰ ਨੂੰ ਢੱਕ ਦਿੱਤਾ। ਉਹਦੀਆਂ ਅੱਖਾਂ ਵਿੱਚ ਪਾਣੀ ਸੀ। ਉਹ ਜ਼ੋਰ ਨਾਲ ਚੀਕਿਆ, ਇਹ ਤਮਾਸ਼ਾ ਨਹੀਂ ਹੋ ਰਿਹਾ, ਪਿੱਛੇ ਹਟੋ, ਇਹਨੂੰ ਹਸਪਤਾਲ ਲੈ ਕੇ ਜਾਣਾ ਪੈਣਾ, ਨਹੀਂ ਤਾਂ ਇਹ ਮਰ ਜਾਊਗੀ। ਇੰਨੇ ਨੂੰ ਲੰਬੜਦਾਰ ਵੀ ਬਾਹਰੋਂ ਅੰਦਰ ਆ ਗਿਆ ਅਤੇ ਬੋਲਿਆ, ਕਾਕਾ ਹੋਸ਼ ਤੋਂ ਕੰਮ ਲੈ, ਕਿਉਂ ਮੁਸੀਬਤ ਆਪਣੇ ਗਲ ਪਾ ਰਿਹਾ ਤੂੰ? ਹਸਪਤਾਲ ਲੈ ਕੇ ਜਾਵੇਂਗਾ ਤਾਂ ਡਾਕਟਰ ਸੌ ਸਵਾਲ ਕਰਨਗੇ, ਪੁਲਿਸ ਕੇਸ ਬਣ ਜਾਣਾ, ਘਰੇ ਵਿਆਹ, ਸਵੇਰੇ ਬਰਾਤ ਆਉਣੀ, ਕੀ ਇੱਜ਼ਤ ਰਹਿ ਜਾਊਗੀ ਸਾਡੀ ਬਰਾਦਰੀ ਵਿੱਚ? ਰਾਜੇ ਨੇ ਝੁੰਝਲਾ ਕੇ ਕਿਹਾ, ਪਰ ਇਹਦੇ ਵਿੱਚ ਇਸ ਵਿਚਾਰੀ ਦਾ ਕੀ ਕਸੂਰ? ਪੁਲਿਸ ਕੇਸ ਤਾਂ ਬਣਦਾ ਹੀ ਆ, ਜਿੰਨਾ ਵੀ ਇਹ ਕੁਕਰਮ ਕੀਤਾ ਉਹਨੂੰ ਇਹਦੀ ਸਜ਼ਾ ਤਾਂ ਮਿਲਣੀ ਚਾਹੀਦੀ ਆ ਨਾ। ਲੰਬੜਦਾਰ ਨੇ ਫਿਰ ਕਿਹਾ, ਕਾਕਾ ਇਹ ਸਭ ਬਾਅਦ ਵਿੱਚ ਸੋਚਾਂਗੇ, ਪਹਿਲਾਂ ਇਹਨੂੰ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਕੇ ਇਹਦੀ ਜਾਨ ਬਚਾਉਣ ਦੀ ਕਰੀਏ। ਜੇ ਪੁਲਿਸ ਆ ਗਈ ਤਾਂ ਕੁੜੀ ਦਾ ਵਿਆਹ ਵਿੱਚੇ ਰਹਿ ਜਾਣਾ, ਕੌਣ ਵਿਆਹ ਵਿਆਹੂ ਪੰਮੀ ਨੂੰ? ਸਾਰੀ ਉਮਰ ਦਰ ਤੇ ਬੈਠੀ ਰਹੂ, ਕਿਸੇ ਨੇ ਹੱਥ ਨਹੀਂ ਫੜਨਾ। ਇੰਨੇ ਨੂੰ ਪ੍ਰੀਤੋ ਵੀ ਬਾਹਰਲਾ ਕੰਮ ਧੰਦਾ ਨਿਪਟਾ ਕੇ ਅੰਦਰ ਆ ਗਈ। ਭੀੜ ਦੀ ਕਾਮਾ ਰੌਲੀ ਸੁਣ ਕੇ ਆਪਣੇ ਡਿੱਗੇ ਪਹਾੜ ਤੋਂ ਬੇਖਬਰ ਅੱਗੇ ਵਧੀ ਤਾਂ ਦੇਖਿਆ ਕਿ ਕੋਈ ਕੁੜੀ ਪੱਗ ਨਾਲ ਢਕੀ ਹੋਈ ਫਰਸ਼ ਤੇ ਪਈ ਸੀ। ਪ੍ਰੀਤੋ ਨੂੰ ਦੇਖਦੇ ਸਾਰ ਲੰਬੜਦਾਰਨੀ ਬੋਲੀ, ਪ੍ਰੀਤੋ ਤੇਰੇ ਨਾਲ ਅਣਹੋਣੀ ਹੋ ਗਈ ਨੀ ਤੇਰੀ ਕੰਮੋ ਆ, ਇਹ ਪਤਾ ਨਹੀਂ ਕੀ ਹੋਇਆ ਇਹਨੂੰ, ਅਸੀਂ ਬਾਹਰੋਂ ਆਏ ਤਾਂ ਇੱਥੇ ਏਦਾਂ ਹੀ ਮੂਧੇ ਮੂੰਹ ਪਈ ਸੀ। ਪ੍ਰੀਤੋ ਨੇ ਕੰਬਦੇ ਹੱਥਾਂ ਨਾਲ ਪੱਗ ਦਾ ਲੜ ਧੀ ਦੇ ਚਿਹਰੇ ਤੋਂ ਚੁੱਕਿਆ ਤਾਂ ਬੁਰੀ ਤਰ੍ਹਾਂ ਵਲੂੰਧਰਿਆ ਚਿਹਰਾ ਦੇਖ ਪ੍ਰੀਤੋ ਦੀਆਂ ਢਾਹਾਂ ਨਿਕਲ ਗਈਆਂ। ਲੰਬੜਦਾਰਨੀ ਨੇ ਉਸ ਨੂੰ ਫੜ ਕੇ ਉਠਾਇਆ ਤੇ ਕਿਹਾ ਕਿ ਚੱਲ ਸਾਡੇ ਨਾਲ, ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈ ਆਉਂਦੇ ਹਾਂ। ਪ੍ਰੀਤੋ ਜ਼ਾਰੋ ਜ਼ਾਰ ਰੋਂਦੀ ਹੋਈ ਬੋਲੀ, ਪਰ ਬੀਬੀ ਜੀ ਮੈਂ ਇਹਦੇ ਪਿਓ ਨੂੰ ਕੀ ਦੱਸੂੰਗੀ? ਅਸੀਂ ਤਾਂ ਕਿਸੇ ਪਾਸੇ ਜੋਗੇ ਨਹੀਂ ਰਹੇ, ਚਾਰ ਬੰਦਿਆਂ ਵਿੱਚ ਮੂੰਹ ਕੱਢਣ ਜੋਗੇ ਨਹੀਂ ਛੱਡਿਆ। ਪਤਾ ਨਹੀਂ ਕਿਹੜਾ ਬਦਲਾ ਲਿਆ ਕਿਸੇ ਪਾਪੀ ਨੇ, ਮੇਰੀ ਫੁੱਲਾਂ ਵਰਗੀ ਧੀ ਮਿੱਟੀ ਕਰ ਦਿੱਤੀ। ਲੰਬੜਦਾਰ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਕਿਹਾ, ਪ੍ਰੀਤੋ ਮੈਂ ਆਪ ਗੱਲ ਕਰੂੰਗਾ ਹਰਬਿਲਾਸ ਨਾਲ, ਤੂੰ ਚਿੰਤਾ ਨਾ ਕਰ, ਪਰ ਹੁਣ ਇਹਨੂੰ ਡਾਕਟਰ ਦੇ ਲੈ ਕੇ ਚੱਲੀਏ, ਕਿਤੇ ਦੇਰ ਨਾ ਹੋ ਜਾਵੇ, ਫਿਰ ਪਛਤਾਵੇ ਤੋਂ ਬਿਨਾਂ ਕੁਝ ਪੱਲੇ ਨਹੀਂ ਪੈਣਾ। ਪ੍ਰੀਤੋ ਅੱਖਾਂ ਚੁੰਨੀ ਦੇ ਲੜ ਨਾਲ ਪੂੰਝਦੀ ਕਿਸੇ ਅਣਹੋਣੀ ਦਾ ਡਰ ਮਨ ਵਿੱਚ ਲੈ ਕੇ ਚੱਲਣ ਲਈ ਖੜ੍ਹੀ ਹੋ ਗਈ। ਰਾਜੇ ਨੇ ਕੰਮੋ ਦਾ ਕਲਾਵਾ ਭਰ ਕੇ ਉਸ ਨੂੰ ਗੱਡੀ ਦੀ ਪਿਛਲੀ ਸੀਟ ਤੇ ਪਾਇਆ ਅਤੇ ਪ੍ਰੀਤੋ ਨੂੰ ਨਾਲ ਬੈਠਣ ਲਈ ਆਖ ਕੇ ਆਪ ਡਰਾਈਵਰ ਵਾਲੀ ਸੀਟ ਤੇ ਬੈਠਣ ਲਈ ਖਿੜਕੀ ਵੱਲ ਵਧਿਆ ਤਾਂ ਲੰਬੜਦਾਰ ਨੇ ਘਰਵਾਲੀ ਨੂੰ ਅਗਲੀ ਸੀਟ ਤੇ ਬੈਠਣ ਦਾ ਇਸ਼ਾਰਾ ਕਰਦੇ ਹੋਏ ਰਾਜੇ ਨੂੰ ਕਿਹਾ ਕਿ ਉਹ ਘਰ ਰਹੇ ਅਤੇ ਚਾਬੀ ਉਹਦੇ ਹੱਥੋਂ ਫੜ ਗੱਡੀ ਵਿੱਚ ਬਹਿ ਗਿਆ। ਇਸ ਤੋਂ ਬਾਅਦ ਪਹਿਲਾਂ ਕਿ ਰਾਜਾ ਕੁਝ ਬੋਲਦਾ, ਲੰਬੜਦਾਰ ਨੇ ਗੱਡੀ ਗੇਟ ਵੱਲ ਤੋਰ ਲਈ। ਲੰਬੜਦਾਰ ਨੇ ਗੱਡੀ ਲਿਜਾ ਕੇ ਡਾਕਟਰ ਦੇ ਕਲੀਨਿਕ ਦੇ ਮੂਹਰੇ ਖੜ੍ਹੀ ਕਰ ਦਿੱਤੀ ਅਤੇ ਆਪ ਡਾਕਟਰ ਨਾਲ ਗੱਲ ਕਰਨ ਅੰਦਰ ਚਲਾ ਗਿਆ। ਡਾਕਟਰ ਨੇ ਆਉਂਦੇ ਹੀ ਕੰਮੋ ਦੇ ਦੋ ਤਿੰਨ ਟੀਕੇ ਲਾ ਦਿੱਤੇ ਤੇ ਕਿਹਾ, ਛੇਤੀ ਹੀ ਹੋਸ਼ ਆ ਜਾਵੇਗਾ, ਪਰ ਜਦ ਤੱਕ ਹੋਸ਼ ਨਹੀਂ ਆਉਂਦਾ ਤਦ ਤੱਕ ਬੈਠਣ ਲਈ ਕਿਹਾ। ਦਵਾਈ ਨੇ ਆਪਣਾ ਅਸਰ ਦਿਖਾਇਆ, ਕੰਮੋ ਨੂੰ ਹੋਸ਼ ਆ ਗਿਆ, ਪਰ ਉਹ ਦਰਦ ਨਾਲ ਤੜਫ ਰਹੀ ਸੀ। ਡਾਕਟਰ ਨੇ ਇੱਕ ਟੀਕਾ ਹੋਰ ਲਾਇਆ ਅਤੇ ਕੁਝ ਦਵਾਈਆਂ ਖਾਣ ਲਈ ਦੇ ਕੇ ਘਰ ਜਾਣ ਲਈ ਕਹਿ ਦਿੱਤਾ। ਲੰਬੜਦਾਰ ਗੱਡੀ ਸਿੱਧੀ ਹਰਬਿਲਾਸ ਦੇ ਘਰ ਲੈ ਗਿਆ। ਹਰਬਿਲਾਸ ਨੂੰ ਸਾਰੀ ਗੱਲ ਮਨ ਘੜਤ ਅਤੇ ਤੋੜ ਮਰੋੜ ਕੇ ਦੱਸੀ, ਬਲਾਤਕਾਰ ਦਾ ਜ਼ਿਕਰ ਤੱਕ ਨਾ ਕੀਤਾ। ਇਲਾਜ ਲਈ ਕੁਝ ਰੁਪਏ ਉਹਦੀ ਤਲੀ ਤੇ ਧਰ ਦਿੱਤੇ। ਕੰਮੋ ਨੂੰ ਘਰ ਛੱਡ ਆਪਣੇ ਘਰ ਵਾਪਸ ਪਰਤ ਗਿਆ। ਹਰਬਿਲਾਸ ਦੇ ਫਰਿਸ਼ਤਿਆਂ ਨੂੰ ਵੀ ਪਤਾ ਨਾ ਲੱਗਾ ਉਹਦੀ ਨਿਰਦੋਸ਼ ਧੀ ਦੀ ਇੱਜ਼ਤ ਲੁੱਟੀ ਗਈ ਸੀ। ਹੁਣ ਕੰਮੋ ਕਿਸੇ ਨਾਲ ਵੀ ਨਾ ਬੋਲਦੀ, ਉਹ ਚੁੱਪਚਾਪ ਰਹਿੰਦੀ। ਇੱਕ ਦਿਨ ਪ੍ਰੀਤੋ ਨੇ ਉਸ ਨੂੰ ਪਿਆਰ ਨਾਲ ਉਸ ਕਾਲੀ ਰਾਤ ਬਾਰੇ ਪੁੱਛਿਆ ਤਾਂ ਉਹ ਫੁੱਟ-ਫੁੱਟ ਕੇ ਰੋ ਪਈ ਅਤੇ ਇੱਕ-ਇੱਕ ਗੱਲ ਮਾਂ ਨੂੰ ਦੱਸ ਦਿੱਤੀ। ਬੇਵਸ ਮਾਂ ਕੀ ਕਰਦੀ, ਰੋ ਧੋ ਕੇ ਚੁੱਪ ਹੋ ਗਈ ਤੇ ਫਿਰ ਉਹੀ ਗੱਲ ਦੁਹਰਾ ਦਿੱਤੀ ਕਿ ਧੀਏ, ਆਪਣੇ ਮੂੰਹ ਨੂੰ ਤਾਲਾ ਲਾ ਲੈ, ਕਿਸੇ ਨੇ ਯਕੀਨ ਨਹੀਂ ਕਰਨਾ, ਤੇਰੇ ਪਿਓ ਨੇ ਛੱਡਣਾ ਨਹੀਂ ਆਪਾਂ ਨੂੰ, ਜੇ ਉਹਨੂੰ ਪਤਾ ਲੱਗ ਗਿਆ ਤਾਂ। ਕੰਮੋ ਕੁਝ ਨਾ ਬੋਲੀ, ਪਰ ਅੰਦਰੋਂ ਅੰਦਰੀ ਉਹ ਸੌ ਮੌਤਾਂ ਇੱਕੋ ਵਾਰੀ ਹੀ ਮਰ ਗਈ ਸੀ। ਸਮਾਂ ਬੀਤਣ ਲੱਗਾ, ਕੰਮੋ ਦਾ ਸਰੀਰ ਭਾਰਾ ਜਿਹਾ ਦਿਖਣ ਲੱਗਾ ਸੀ। ਉਹ ਕੁਝ ਵੀ ਢੰਗ ਨਾਲ ਨਾ ਖਾਂਦੀ। ਇੱਕ ਦਿਨ ਉਹਦੇ ਢਿੱਡ ਵਿੱਚ ਬਹੁਤ ਜ਼ੋਰ ਨਾਲ ਦਰਦ ਉੱਠਿਆ ਤਾਂ ਪ੍ਰੀਤੋ ਢਿੱਡ ਮਲਣ ਵਾਲੀ ਦਾਈ ਨੂੰ ਬੁਲਾ ਲਿਆਈ ਕਿ ਸ਼ਾਇਦ ਗੋਲਾ ਜਾਂ ਧਰਨ ਨਾ ਹਿੱਲ ਗਿਆ ਹੋਵੇ। ਦਾਈ ਨੇ ਪੇਟ ਨੂੰ ਹੱਥ ਲਾਉਂਦਿਆਂ ਹੀ ਪ੍ਰੀਤੋ ਨੂੰ ਦੱਸ ਦਿੱਤਾ ਕਿ ਕੁੜੇ, ਇਹਦਾ ਤਾਂ ਪੈਰ ਭਾਰਾ ਹੋਇਆ ਪਿਆ। ਪ੍ਰੀਤੋ ਸਿਰ ਫੜ ਕੇ ਬੈਠ ਗਈ ਤੇ ਬੋਲੀ, ਇਹ ਕੀ ਕਹਿ ਰਹੀ ਆਂ ਤੂੰ ਚਾਚੀ? ਨੀ ਪ੍ਰੀਤੋ, ਮੇਰਾ ਤਾਂ ਇਹ ਨਿੱਤ ਦਾ ਕੰਮ ਆ, ਮੈਂ ਤੈਨੂੰ ਝੂਠ ਨਹੀਂ ਮਾਰਦੀ। ਟਾਈਮ ਵੀ ਬਹੁਤਾ ਟੱਪ ਗਿਆ ਹੁਣ ਤਾਂ, ਤੁਹਾਨੂੰ ਪਤਾ ਨਹੀਂ ਲੱਗਾ ਏ ਕਿੱਥੋਂ ਮੂੰਹ ਕਾਲਾ ਕਰਵਾ ਕੇ ਆਈ ਆ? ਬੁੱਢੀ ਦਾਈ ਗੁੱਸੇ ਵਿੱਚ ਬੋਲੀ। ਪ੍ਰੀਤੋ ਨੇ ਰੋਗ ਹੋ ਕੇ ਸਾਰੀ ਗੱਲ ਦਾਈ ਨੂੰ ਦੱਸ ਦਿੱਤੀ। ਦਾਈ ਗੱਲ ਸੁਣ ਕੇ ਚੁੱਪਚਾਪ ਉੱਥੋਂ ਚਲੀ ਗਈ, ਪਰ ਉਸਨੇ ਸਾਰੇ ਪਿੰਡ ਵਿੱਚ ਇਹ ਗੱਲ ਅੱਗ ਵਾਂਗ ਫੈਲਾ ਦਿੱਤੀ ਸੀ। ਹਰਬਿਲਾਸ ਨੂੰ ਵੀ ਇਹ ਗੱਲ ਪਤਾ ਲੱਗ ਗਈ। ਘਰ ਵਿੱਚ ਬਹੁਤ ਕਲੇਸ਼ ਹੋਇਆ। ਕੰਮੋ ਅਤੇ ਪ੍ਰੀਤੋ ਨੂੰ ਹਰਬਿਲਾਸ ਨੇ ਬੁਰੀ ਤਰ੍ਹਾਂ ਕੁੱਟਿਆ। ਕੰਮੋ ਦਾ ਘਰੋਂ ਨਿਕਲਣਾ ਬਿਲਕੁਲ ਬੰਦ ਕਰ ਦਿੱਤਾ ਗਿਆ। ਇੱਕ ਦਿਨ ਸ਼ਾਮ ਨੂੰ ਕੰਮੋ ਨੂੰ ਮਾਤਰਵ ਪੀੜਾਂ ਸ਼ੁਰੂ ਹੋ ਗਈਆਂ ਤਾਂ ਪ੍ਰੀਤੋ ਨੇ ਹਰਬਿਲਾਸ ਨੂੰ ਡਾਕਟਰ ਨੂੰ ਬੁਲਾਉਣ ਲਈ ਕਿਹਾ ਤਾਂ ਪਹਿਲਾਂ ਹਰਬਿਲਾਸ ਨੇ ਮਾਂ ਧੀ ਦੋਵਾਂ ਨੂੰ ਬਹੁਤ ਮਾਰਿਆ ਤੇ ਫਿਰ ਪਿੰਡ ਵਾਲੇ ਉਸੇ ਡਾਕਟਰ ਨੂੰ ਹੀ ਬੁਲਾ ਲਿਆਇਆ ਜਿਸ ਨੇ ਉਹਦਾ ਇਲਾਜ ਕੀਤਾ ਸੀ। ਉਸਨੇ ਹਰਬਿਲਾਸ ਨੂੰ ਸੱਚ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸਨੇ ਡਾਕਟਰ ਦੀ ਇੱਕ ਨਾ ਸੁਣੀ ਅਤੇ ਕਿਹਾ, ਜੋ ਤੈਨੂੰ ਕਰਨ ਲਈ ਕਿਹਾ ਉਹ ਚੁੱਪਚਾਪ ਕਰ। ਕੰਮੋ ਦਰਦਾਂ ਨਾਲ ਚੀਕ ਰਹੀ ਸੀ। ਗੁਲਜ਼ਾਰੀ ਆਪਣੇ ਵਿਹੜੇ ਵਿੱਚ ਖੇਡ ਰਿਹਾ ਸੀ। ਉਹ ਚੀਕਾਂ ਸੁਣ ਖੇਡਣਾ ਭੁੱਲ ਕੇ ਕੰਮੋ ਦੇ ਘਰ ਪੁੱਜ ਗਿਆ ਅਤੇ ਵਿਹੜੇ ਵਿੱਚ ਕੰਮ ਕਰਦੀ ਉਹਦੀ ਭੈਣ ਨੂੰ ਕੰਮੋ ਦੇ ਰੋਣ ਦਾ ਕਾਰਨ ਪੁੱਛਿਆ ਤਾਂ ਉਸਨੇ ਝਿੜਕ ਕੇ ਉਸਨੂੰ ਤੋਰ ਦਿੱਤਾ। ਗੁਲਜ਼ਾਰੀ ਗਲੀ ਵਿਚਲੀ ਖਿੜਕੀ ਦੀਆਂ ਚੀਤਾਂ ਵਿੱਚੋਂ ਸਭ ਕੁਝ ਦੇਖ ਰਿਹਾ ਸੀ। ਡਾਕਟਰ ਨੇ ਕੰਮੋ ਦੇ ਕੁਝ ਟੀਕੇ ਲਾਏ। ਹਰਬਿਲਾਸ ਨੇ ਉਸ ਨੂੰ ਕੁਝ ਰੁਪਏ ਦਿੱਤੇ, ਉੱਥੋਂ ਜਾਣ ਲਈ ਆਖ ਦਿੱਤਾ। ਡਾਕਟਰ ਚੁੱਪਚਾਪ ਉੱਥੋਂ ਚਲਾ ਗਿਆ। ਹਰਬਿਲਾਸ ਨੇ ਸਰ੍ਹਾਣਾ ਚੁੱਕ ਕੇ ਕੰਮੋ ਦੇ ਮੂੰਹ ਤੇ ਰੱਖ ਉਹਦਾ ਸਾਹ ਘੁੱਟ ਦਿੱਤਾ। ਕੰਮੋ ਬਹੁਤ ਛਟਪਟਾਈ। ਕੁਝ ਦੇਰ ਬਾਅਦ ਉਹ ਸ਼ਾਂਤ ਹੋ ਗਈ। ਉਸਨੇ ਸਰ੍ਹਾਣਾ ਇੱਕ ਪਾਸੇ ਸੁੱਟ ਕੇ ਕੰਮੋ ਦੇ ਉੱਪਰ ਥੁੱਕ ਦਿੱਤਾ। ਇਸ ਧੱਕਾ ਮੁੱਕੀ ਵਿੱਚ ਕੰਮੋ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ, ਜਿਸ ਨੂੰ ਹਰਬਿਲਾਸ ਨੇ ਆਪਣੇ ਹੱਥੀਂ ਗਲਾ ਘੁੱਟ ਕੇ ਮਾਰ ਦਿੱਤਾ। ਕਮਜ਼ਾਤ ਅਣਵਿਆਹੀ ਮਾਂ ਬਣ ਕੇ ਮੇਰੇ ਮੂੰਹ ਤੇ ਕਾਲਕ ਮਲ ਦਿੱਤੀ। ਇੱਕ ਵਾਰ ਫਿਰ ਥੁੱਕ ਕੇ ਉਹ ਬਾਹਰ ਨਿਕਲ ਗਿਆ। ਪ੍ਰੀਤੋ ਬੁਰੀ ਤਰ੍ਹਾਂ ਰੋ ਰਹੀ ਸੀ। ਹਰਬਿਲਾਸ ਨੇ ਉਸ ਨੂੰ ਕੜਕ ਕੇ ਕਿਹਾ, ਸਾਹ ਪੀ ਜਾ, ਨਹੀਂ ਤਾਂ ਉਸ ਕਲੱਛਣੀ ਦੇ ਨਾਲ ਹੀ ਲੰਮੀ ਪਾ ਦੂੰ। ਇਹ ਸਭ ਦੇਖ ਗੁਲਜ਼ਾਰੀ ਬਹੁਤ ਸਹਿਮ ਗਿਆ ਅਤੇ ਡਰ ਕੇ ਉੱਥੋਂ ਆਪਣੇ ਘਰ ਜਾ ਕੇ ਰਜਾਈ ਵਿੱਚ ਦੁਬਕ ਕੇ ਸੌਂ ਗਿਆ। ਦਰਅਸਲ ਉਹੀ ਡਰ ਉਹਦੇ ਮਨ ਵਿੱਚ ਘਰ ਕਰ ਗਿਆ ਸੀ ਅਤੇ ਉਸ ਨੂੰ ਪੈਨਿਕ ਅਟੈਕ ਆਉਣ ਲੱਗ ਪਏ ਸਨ, ਜਿਸ ਨੂੰ ਉਹਦੇ ਘਰ ਵਾਲੇ ਸਮਝਦੇ ਸਨ ਕਿ ਕੰਮੋ ਹੀ ਉਸ ਨੂੰ ਚਿੰਬੜਦੀ ਸੀ। ਹਨੇਰਾ ਹੋ ਚੁੱਕਾ ਸੀ। ਹਰਬਿਲਾਸ ਨੇ ਆਪਣੇ ਰੇਹੜੇ ਤੇ ਬਾਲਣ, ਕੰਮੋ ਅਤੇ ਨਵ ਜੰਮਿਆ ਬੱਚਾ ਢੋ ਕੇ ਸ਼ਮਸ਼ਾਨ ਘਾਟ ਲਿਜਾ ਰਾਤੋਂ ਰਾਤ ਸੰਸਕਾਰ ਕਰ ਦਿੱਤਾ। ਸਵੇਰ ਨੂੰ ਪਿੰਡ ਵਿੱਚ ਰੌਲਾ ਪੈ ਗਿਆ ਕਿ ਕੰਮੋ ਮਰ ਗਈ, ਕੰਮੋ ਮਰ ਗਈ। ਸਭ ਇੱਕ ਦੂਜੇ ਦੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰ ਰਹੇ ਸਨ, ਪਰ ਕੰਮੋ ਨੂੰ ਨਿਆਂ ਦਿਵਾਉਣ ਵਾਲਾ ਕੋਈ ਨਹੀਂ ਸੀ।